ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ, ਤੇ ਸਵਾਗਤ ਕਰਦੇ ਬਾਈ ਅੱਜ ਦਾ ਤੁਹਾਡਾ ਇਸ ਨਵੇਂ ਬਲੌਗ ਵਿੱਚ। ਅੱਜ ਤਰੀਕ ਹੋ ਗਈ 6 ਤੇ 11ਵਾਂ ਮਹੀਨਾ 2025। ਤੇ ਕੱਲ੍ਹ ਬਾਈ ਸੀਵਰੇਜ ਦੇ ਕਨੈਕਸ਼ਨ ਆਪਾਂ ਜੋੜਿਆ ਤਾ ਤੇ ਉਹ ਅੱਧ ਵਿਚਾਲੇ ਰਹਿ ਗਿਆ ਤਾ, ਤੇ ਉਹਨੂੰ ਅੱਜ ਆਪਾਂ ਜੋੜ ਕੇ ਕੰਪਲੀਟ ਕਰੂੰਗੇ। ਖੱਡੇ ਦੇ ਵਿੱਚ ਆਪਾਂ ਗੱਡੀ ਬੁਲਾਈ ਹੋਈ ਅੱਜ ਫੇਰ, ਤੇ ਟੈਂਕ ਖਾਲੀ ਕਰਾਉਂਦੇ ਹਾਂ ਗਟਰ, ਤੇ ਬਾਈ ਸੀਵਰੇਜ ਦਾ ਕਨੈਕਸ਼ਨ ਸਿਰੇ ਚੜਾਉਂਦੇ ਹਾਂ। ਤੇ ਬਣੇ ਰਹੋ ਬਾਈ ਵੀਡੀਓ ਨਾਲ ਐਂਡ ਤੱਕ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗੇ। ਤੇ ਏਰੀਆ ਵੀ ਹੈਗਾ ਖਰੜ ਦਾ, ਇੰਨਾ ਆਪਣਾ ਸੰਤੇ ਮਾਜਰੇ ਦਾ ਏਰੀਆ ਹੋ ਗਿਆ। ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ ਅੱਜ ਪਲੰਬਰ ਦੇ ਕੰਮ ਬਾਰੇ ਪੂਰਾ, ਕਿੱਦਾਂ ਚੱਲਦਾ ਕੰਮ। ਇੱਥੇ ਤੱਕ ਬਾਈ ਛੱਡ ਗਏ ਤੇ ਆਪਾਂ ਕੱਲ੍ਹ ਕਨੈਕਸ਼ਨ ਕਰਕੇ, ਤੇ 20 ਫੁੱਟ ਦੀ ਲੈਂਥ ਦੱਬਤੀ ਤੀ, ਤੇ ਇੱਕ ਟੋਟਾ ਲੱਗ ਗਿਆ ਤੇ ਨਾਲ 4 ਫੁੱਟ ਦਾ। ਤੇ ਬਾਈ ਅੱਗੇ ਟੋਟਾ ਇੱਕ ਹੋਰ ਪਊਗਾ ਤੇ ਇੱਥੇ ਖੱਡਾ ਵੱਜੂਗਾ ਸੈਲਫ ਦੇ ਵਿੱਚ, ਫਿਰ ਆਪਣਾ ਕਨੈਕਸ਼ਨ ਜੁੜੂਗਾ। ਫਿਲਹਾਲ ਇਹ ਗਟਰ ਭਰਿਆ ਹੋਇਆ ਪਾਣੀ ਨਾਲ ਪੂਰਾ। ਤੇ ਗੱਡੀ ਵਾਲਾ ਆਊਗਾ 10:30 ਵਜੇ, ਤੇ ਟਾਈਮ ਹੋ ਗਿਆ ਬਾਈ 9 ਵੱਜ ਕੇ ਸਵਾ ਪੰਦਰਾਂ ਕੁ ਮਿੰਟ ਦਾ ਟਾਈਮ ਹੋ ਗਿਆ। ਤੇ 10:30 ਵਜੇ ਟਾਈਮ ਦਿਆ ਗੱਡੀ ਵਾਲੇ ਨੇ, ਤੇ ਗੱਡੀ ਖਾਲੀ ਕਰੂਗੀ ਤੇ ਫਿਰ ਜੋੜੂਗੇ ਕਨੈਕਸ਼ਨ। ਅੱਜ ਦੇ ਦਿਨ ਦਾ ਬਾਈ ਆਪਣਾ ਟਾਰਗੇਟ ਅੰਦਰ ਦਾ ਵੀ ਹੈ। ਤੇ ਹੌਦੀ ਕੱਲ੍ਹ ਆਪਾਂ ਬਜਰੀ ਪਾ ਗਏ ਤੇ ਹੌਦੀ ਦੇ ਵਿੱਚ ਜਿਹੜੀ ਮੇਨ ਹੌਦੀ ਬਣਨੀ ਹੈ ਤੇ ਥੋੜ੍ਹੀ ਬਹੁਤੀ ਰਹਿੰਦੀ ਹੈ, ਤੇ ਮੇਨ ਹੌਦੀ ਚਣਾਈ ਲੱਗਣੀ ਹੈ। ਤੇ ਕਿਚਨ ਵਾਲੀਆਂ ਬਾਈ ਟੂਟੀਆਂ ਉਹ ਵੀ ਆਪਾਂ ਨੇ ਪੱਟ ਕੇ ਉੱਚੀਆਂ ਕਰਨੀਆਂ ਹੈ। ਆਹ ਹੈ ਫਰਸ਼ ਲੈਵਲ ਬਾਈ ਹੁਣ 1 ਫੁੱਟ ਦੇ ਆਸ-ਪਾਸ ਉੱਪਰ ਚਲੇ ਜਾਣਾ ਹੈ, 1 ਫੁੱਟ ਤੇ ਬਸ ਕੱਚਾ ਹੋਣਾ ਉਹਦੇ ਬਰਾਬਰ, ਤੇ ਉੱਪਰ ਮਸਾਲਾ ਪਾ ਕੇ ਟਾਇਲ ਲੱਗੂਗੀ। ਚੁਗਾਠਾਂ ਦਾ ਬਾਈ ਉੱਪਰ ਮਿਸਤਰੀ ਚੱਕ ਗਏ ਕੱਲ੍ਹ, ਤੇ ਥੱਲੇ ਭਰਤ ਪਊਗਾ 1-1 ਫੁੱਟ ਜਿੱਥੇ ਤੱਕ ਇੱਟਾਂ ਲੱਗੀਆਂ ਵੀਆਂ। ਤੇ ਟੂਟੀਆਂ ਬਾਈ ਆਪਣੀਆਂ ਚੱਕਣੀਆਂ ਪੈਣੀਆਂ ਉੱਪਰ 1-1 ਫੁੱਟ, ਇਹ ਵੀ ਆਪਣਾ 42 ਇੰਚ 'ਤੇ ਜਾਊਂਗੀਆਂ ਦੁਬਾਰੇ, ਥੱਲੇ ਫਰਸ਼ ਲੈਵਲ ਤੋਂ ਨਾਪ ਕੇ ਰੱਖੂਗੇ ਟੂਟੀਆਂ ਦਾ। ਤੇ 37 ਬਾਈ 18 ਦਾ ਬਾਈ ਸਿੰਕ ਲੱਗਿਆ ਤਾ ਪਹਿਲਾਂ ਵੀ, ਤੇ ਹੁਣ ਵੀ ਉਹੀ ਲੱਗਣਾ, ਕਿਉਂਕਿ ਜਗ੍ਹਾ ਇੱਧਰ ਪੂਰੀ ਪੂਰੀ ਹੋ ਬਾਈ, ਇਸ ਕਰਕੇ ਬਾਈ 37 ਦਾ ਹੀ ਸਿੰਕ ਲੱਗਣਾ ਇੱਥੇ। ਬਾਥਰੂਮ ਦੀ ਬਾਈ ਫਿਟਿੰਗ ਕੱਲ੍ਹ ਮੁੰਡਾ ਕਰ ਗਿਆ ਤਾ ਜੁਗਨੂ, ਅੱਜ ਆਪਾਂ ਬੰਦੇ ਦੋ ਹੀ ਲੱਗੇ ਹੋਏ ਆ, ਤੇ ਉਹ ਬੰਦੇ ਦਾ ਆਪਣਾ ਵੀ ਕੰਮ ਹੈ, ਉਹ ਕਹਿੰਦਾ ਮੈਂ ਅੱਜ ਆਪਣਾ ਕਰਨਾ, ਇਸ ਕਰਕੇ ਬਾਈ ਉਹ ਆਏ ਨਹੀਂ ਬੰਦੇ ਦੋ, ਤੇ ਫਿਟਿੰਗ ਆਪਾਂ ਕਰਾ ਲਈ ਤੀ ਉੱਤੇ ਕੱਲ੍ਹ ਬਾਥਰੂਮ ਦੀ। ਬੈਂਡ ਮਿਕਸਚਰ ਰੱਖਿਆ ਸੀ ਬਾਈ ਪਹਿਲਾਂ ਵੀ ਇੱਥੇ, ਤੇ ਬੈਂਡ ਮਿਕਸਚਰ ਲੱਗੂਗਾ ਹੁਣ ਵੀ। ਦਿਖਾ ਦਿੰਦੇ ਹਾਂ ਤੁਹਾਨੂੰ ਟੂਟੀਆਂ। ਤੇ ਇੱਥੇ ਕੱਟ ਵੱਢ ਕਰਕੇ ਬਾਈ ਪੁਆਇੰਟ ਸੈੱਟ ਕਰਤੇ। ਤੇ ਵਾਸ਼ ਬੇਸਿਨ ਨੂੰ ਸਿੰਗਲ ਪੁਆਇੰਟ ਦਾ ਪਹਿਲਾਂ, ਤੇ ਉੱਥੇ ਗਰਮ ਦਾ ਹੈ ਤਾਂ ਗਰਮ ਦਾ ਪੁਆਇੰਟ ਬਣਾ ਤਿਆ। ਤੇ ਸ਼ੀਟ ਬਾਈ ਇੱਥੇ ਰਹਿਣੀ ਹੈ, ਬਾਕੀ ਹੋਰ ਕੁਛ ਚੇਂਜ ਨਹੀਂ ਕਰਿਆ ਇੱਥੇ ਬਾਥਰੂਮ 'ਚ। ਜਿੱਥੇ ਸ਼ੀਟ ਤੀ ਉੱਥੇ ਸ਼ੀਟ ਰਹਿਣੀ ਹੈ ਪਹਿਲਾਂ ਹੀ, ਤੇ ਵਾਸ਼ ਬੇਸਿਨ ਵੀ ਉੱਥੇ ਹੀ ਹੈ ਤੇ ਟੂਟੀਆਂ ਵੀ ਉੱਥੇ ਹੀ ਹੈ। ਤੇ ਬਾਕੀ ਪਿੱਛੇ ਵਿਹੜੇ ਦਾ ਵਿੱਚ ਟੂਟੀਆਂ ਦਾ ਦੇਖਦੇ ਹਾਂ ਬਾਅਦ ਵਿੱਚ ਵੀ ਭਰਤ ਪਏ ਤੇ। ਹਾਂਜੀ ਬਾਈ, ਤੇ ਆ ਜਾਓ ਬਾਈ, ਫਿਰ ਕਰਦੇ ਆਂ ਆਪਾਂ ਕੰਮ ਕਾਰ ਅੱਗੇ ਸ਼ੁਰੂ। ਡਾਕਟਰ, ਫਿਕਸਡ ਪਾ ਰਹੀ ਹੈ ਬਜਰੀ ਚ? ਹਾਂ, ਠੀਕ ਹੈ, ਠੀਕ ਹੈ, ਬਸ, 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 ਹੋ ਗਿਆ, ਹੋ ਗਿਆ। ਤੇ ਗੱਡੀ ਟੈਂਕਰ ਬਾਈ ਆਪਣਾ ਆ ਗਿਆ ਤੇ ਖਾਲੀ ਕਰਾਉਂਦੇ ਆ ਟੈਂਕਰ। ਟੈਂਕਰ ਦੇ ਨਾਲ ਗਟਰ ਭਰਿਆ ਹੋਇਆ ਜਿਹੜਾ, ਤੇ ਫਿਰ ਜੋੜਦੇ ਆ ਕਨੈਕਸ਼ਨ ਪਾਣੀ ਦਾ, ਸੀਵਰੇਜ ਦਾ, ਸੌਰੀ। ਉਹ ਆ ਗਿਆ ਬਾਈ ਟੈਂਕਰ ਪਾਣੀ ਸੀਵਰੇਜ ਦਾ, ਗਟਰ ਖਾਲੀ ਕਰਨੇ ਵਾਸਤੇ। ਲਿਆਓ, ਲਿਆਓ, ਲਿਆਓ। ਲਿਆਓ, ਲਿਆਓ ਬੈਕ। ਵਾਧੂ ਜਗ੍ਹਾ, ਵਾਧੂ ਹੈ, ਵਾਧੂ ਹੈ, ਵਾਧੂ ਹੈ, ਆਉਣ ਦੋ, ਆਉਣ ਦੋ। ਆਏ ਨੇ ਕੱਟ ਬਾਈ, ਉਹ ਥੱਲੇ ਗਟਰ ਆ ਗਿਆ। ਬਸ, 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 ਓਕੇ। ਬਹੁਤ ਹੈ ਬਾਈ, ਬਹੁਤ ਹੈ। ਆ ਜਾਣਾ ਲੰਬੀ ਉਹ ਪਾਈਪ ਤਾਂ।
ਸਾਲਾ ਜਦ ਨੂੰ ਭਰ ਨਾ ਜਾਵੇ, ਨਹੀਂ।
ਉਹ ਫੜਾਈਂ, ਅਪਸੈਟ ਫੜਾਈਂ।
ਇਹ ਵਾਲੇ ਚਾਹੀਏ।
ਹਾਂ, ਹਾਂ। ਰੋਸ਼ਨ, ਚੱਕ ਲਿਆ ਅੰਦਰ ਤੇ।
ਲਿਆਂਦਾ।
ਲਿਆਂਦਾ?
ਇਹੀ ਹੈ ਨਾ?
ਦਿਖਾਈਂ ਆਹ।
ਇਹ ਤਾਂ ਨਾ ਪੈ ਜਾਊਗਾ।
ਟੇਢਾ ਹੋਣਾ।
ਦੱਬ ਕੇ ਪਊਗਾ। ਇੱਥੋਂ ਭਾਈ ਟੁੱਟੂਗਾ ਥੱਲੇ ਵਾਲਾ।
ਹਾਂਜੀ।
ਇੱਥੋਂ ਟੁੱਟੂਗਾ ਲੱਗਦਾ ਥੋੜ੍ਹਾ ਜਿਹਾ ਥੱਲੇ।
ਸੀਵਰੇਜ ਦਾ ਕਨੈਕਸ਼ਨ ਬਾਈ ਆਪਣਾ ਡਨ ਹੋ ਗਿਆ ਜੀ। ਲਾਈਨ ਜੁੜ ਗਈ ਗਟਰ ਦੇ ਵਿੱਚ ਤੇ ਹੁਣ ਆਪਾਂ ਪਾਉਂਦੇ ਆ ਬਜਰੀ।
ਇਹ ਦੇਖੋ ਜੀ, ਕਨੈਕਸ਼ਨ ਸਾਡਾ ਜੁੜ ਚੁੱਕਾ।
ਲਿਆ ਬਜਰੀ ਲਿਆ ਹੁਣ।
ਚਾੜ੍ਹ ਦੇ ਉੱਪਰ। ਸਗੋਂ ਵਧੀਆ ਹੋ ਜਾਊਗਾ, ਪਾਣੀ ਨਹੀਂ ਬੈਕ ਵੱਜੂਗਾ ਇਹਦੇ ਨਾਲ। ਫਿਕਸਰ, ਫਿਕਸਰ। ਚਲੋ, ਇਹਦੇ ਨਾਲ ਸੁੱਖ ਹੋ ਜਾਊਗਾ। ਦੇਖੋ ਜੀ, ਸਾਡੇ ਮਣੀ ਭਾਜੀ ਕੰਮ ਬਹੁਤ ਵਧੀਆ ਕਰਦੇ ਆ। ਅਸੀਂ ਭਾਜੀ ਦੇ ਨਾਲ 12-13 ਸਾਲ ਤੋਂ ਜੁੜੇ ਹੋਏ ਆ।
13 ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਦੇਖ ਲਓ ਸਾਨੂੰ ਕੰਮ ਕਰਾਉਂਦੇ ਭਾਜੀ ਕੋਲ। ਲਓ ਜੀ, ਆਪਣਾ ਆਲਮੋਸਟ ਕੰਮ ਡਨ ਹੀ ਆ, ਬਸ ਬਜਰੀ ਪਾਉਣੀ ਆਪਾਂ ਨੇ ਹੁਣ। ਮੋਟਾ ਮਾਲ ਪਾ ਕੇ ਅਸੀਂ ਹੁਣ ਬਸ ਇਹਦਾ ਕੰਮ ਕਰ ਦੇਣਾ। ਫਿਕਸਰ ਪਾ ਲਈਏ, ਫਿਕਸਰ।
ਪਾਇਆ ਹੋਇਆ ਵਿੱਚ, ਥੋੜ੍ਹਾ ਹੋਰ ਪਾ ਲਈ ਵਿੱਚ।
ਪਾ ਦੇ, ਪਾ ਦੇ, ਕੋਈ ਦਿੱਕਤ ਨਹੀਂ, ਭੈਣ ਚੋ ਭਾਵੇਂ ਸਾਰੇ ਪਾ ਦੇ, ਕੋਈ ਦਿੱਕਤ ਨਹੀਂ। ਮੋਟਾ ਮਾਲ ਪਾ ਦੇ ਇਹਦੇ ਵਿੱਚ, ਕੋਈ ਦਿੱਕਤ ਨਹੀਂ। ਹੋਰ ਪਾ ਦੇ। Fixer, fixer. Fixer, fixer.
Doctor fixer डाल इसमें।
डॉक्टर फिक्सर और डालो।
था वो पड़ा है। पाया है।
ਬੋਲੀ ਜਾਓ ਨਾਲ ਨਾਲ ਭਾਜੀ।
ਬਜਰੀ ਪਾ ਰਹੇ ਆਪਾਂ ਤੇਜ਼ ਜੀ। ਤੇ ਖੱਡਾ ਬੰਦ ਕਰਤੇ, ਤਾਂ ਕਿ ਪਾਣੀ ਬਾਹਰ ਨਾ ਆਵੇ। ਤੇ ਮਿੰਟਾਂ ਮਿੰਟ ਭਰ ਜਾਣਾ ਗਟਰ ਨੇ ਤਾਂ। ਜਦ ਤੱਕ ਤਾਂ ਚਲੋ ਅੱਠ ਜੂਗਾ ਖੱਡਾ।
ਮਿੱਟੀ ਭਾਵੇਂ ਘੰਟਾ ਠਹਿਰ ਕੇ ਪਾ ਦਾਂਗੇ ਇੱਥੇ।
ਉੱਪਰ ਸੀਮਿੰਟ ਗੇਰ ਦੂੰਗਾ ਉੱਪਰ।
ਹਾਂ, ਅੱਠ ਜੂਗਾ ਨਾ ਥੋੜ੍ਹੀ ਦੇਰ ਨੂੰ। ਪਾਣੀ ਪਾ ਦਾਂਗੇ ਥੋੜ੍ਹਾ ਜਿਹਾ ਇੱਕ।
चलते काम में जब पानी चलता हो ना, इतनी बजरी गिल्ली नहीं करनी चाहिए, ठीक है? आगे से ध्यान रखे करो।
ज़्यादा गिल्ला है।
सूखा रखना चाहिए ना, ये तो अभी ऊपर आ जाएगा पानी, फिर क्या करेंगे? फिर तो बजरी का पानी को फायदा नहीं कोई।
ਸੁੱਕਾ ਮਾਲ ਪਾ ਲਓ, ਸੀਮੈਂਟ ਪਾ ਲਓ, ਹੋਰ ਕੋਈ ਦਿੱਕਤ ਨਹੀਂ, ਸੀਮੈਂਟ ਤੇਜ਼ ਪਾ ਲਓ ਹੋਰ। ਕੱਟ ਦੋ।
इस पे फेंको। यस। ਹੌਦੀ ਦੀ ਚਣਾਈ ਬਈ ਆਪਾਂ ਨੇ ਲਾਤੀ ਤੇ ਦੋ ਰਦੇ ਹੋਰ ਲੱਗਣੇ ਆ ਇਹਦੇ ਤੇ। ਤੇ ਫਰਸ਼ ਲੈਵਲ ਦੇ ਬਰਾਬਰ ਕਰਕੇ ਪਲਾਸਟਰ ਕਰ ਦੂੰਗੇ ਨਾਲ ਅੱਧੀ ਹੌਦੀ। ਥੋੜ੍ਹਾ ਜਿਹਾ ਬਈ ਮਸਾਲਾ ਘਟ ਗਿਆ। ਤੇ ਬਈ ਮਸਾਲਾ ਬਣਾਈ ਜਾਂਦਾ ਬੰਦਾ ਤੇ ਲਾਉਂਦੇ ਆ ਚਣਾਈ ਹੌਦੀ ਦੀ ਫਿਰ। 18 ਬਾਈ 18 ਦੀ ਹੌਦੀ ਬਈ ਬਣਾਈ ਆਪਾਂ ਇਹ ਵੀ। ਤੇ ਬਈ ਲਾਈਨ ਭਰੀ ਹੋਣ ਕਰਕੇ ਆਪਾਂ ਕਨੈਕਸ਼ਨ ਨੂੰ ਐਂਡ ਕੈਪ ਲਾ ਤਿਆ ਤਾ। ਲਿਆ ਬਾਬੂ ਮਸਾਲਾ। ਤੇ ਪਲਾਸਟਰ ਕਰਨੇ ਤੋਂ ਬਾਅਦ ਚ ਆਪਾਂ ਸੁੱਕਣੇ, ਜਦੋਂ ਸੁੱਕ ਜੂਗੀ ਹੌਦੀ ਉਸ ਟਾਈਮ ਆਪਾਂ ਐਂਡ ਕੈਪ ਖੋਲ੍ਹ ਦੂੰਗੇ ਤਾਂ ਕਿ ਆਪਣੀ ਹੌਦੀ ਖਰਾਬ ਨਾ ਹੋਵੇ। ਹੌਦੀ ਦਾ ਪਲਸਤਰ ਵਾਸਤੇ ਮਸਾਲਾ ਆ ਗਿਆ ਤੇ ਹੌਦੀ ਪਲਸਤਰ ਕਰਕੇ ਤੇ ਨੀਰੂ ਮਾਰੂੰਗੇ ਬਾਅਦ ਚ ਬਈ ਇਹਨੂੰ ਚਮਕਾ ਕੇ। ਥੱਲੇ ਬਜਰੀ ਪਾਤੀ, ਢਾਲ ਬਣਾਉਂਗੇ ਵਿੱਚ ਪਾਈਪ ਚ ਨੂੰ। ਤੇ ਐਂਡ ਕੈਪ ਬਈ ਆਪਾਂ ਬਾਅਦ ਚ ਖੋਲੂੰਗੇ। ਮੇਨ ਹੋਲ ਬਈ ਆਪਣਾ ਪਲਸਤਰ ਹੋ ਗਿਆ, ਸੋਹਣਾ ਹੋ ਗਿਆ ਵਧੀਆ। ਚਾਰੇ ਪਾਸੇ ਕੰਧਾਂ ਤੇ ਕਾਂਡੀ ਪਲਸਤਰ ਮਾਰ ਕੇ ਆਪਾਂ ਨੀਰੂ ਮਾਰ ਤਿਆ। ਤੇ ਇਸ ਤੇ ਬਾਅਦ ਬਸ ਇਹ ਤੇ ਫਰੇਮ ਲੱਗੂਗੀ ਬਾਈ। ਤੇ ਕਿਚਨ ਵਾਲਾ ਬਾਈ ਇਹ ਤੁਹਾਨੂੰ ਦਿਖਾ ਦਿੰਨੇ ਆ ਹੌਦੀ ਆਪਣਾ ਟੂਟੀਆਂ ਦੀ ਭੰਨ ਤੋੜ ਖਾਲੀ ਕਰਤੀ, ਇਹਦੇ ਵਾਸਤੇ ਖਾਲੀ ਉੱਪਰ ਚੱਕਣੀਆਂ ਅੱਜ ਸੌਕਟਾਂ ਪਾ ਕੇ। ਤੇ ਲੰਚ ਟਾਈਮ ਤੋਂ ਬਾਅਦ ਬਈ ਇਹਦਾ ਕਰਦੇ ਹਾਂ ਆਪਾਂ। ਟਾਈਮ 1:30 ਵੱਜ ਗਿਆ, ਰੋਟੀ ਪਾਣੀ ਖਾ ਕੇ ਫਿਰ ਇਹਦਾ ਕਰਦੇ ਆ ਕੇ। ਕਿਚਨ ਦੀਆਂ ਟੂਟੀਆਂ ਆਪਾਂ ਨੇ ਵੱਢਤੀਆਂ ਬਾਈ ਤੇ 42 ਇੰਚ ਦਾ ਨਿਸ਼ਾਨ ਲਾ ਕੇ ਤੇ ਚੱਕਦੇ ਇਹਨਾਂ ਨੂੰ ਉੱਪਰ। ਇੱਥੇ ਕੁ ਆ ਜਾਣੀ ਬਾਈ, ਆਹ ਲੈਵਲ ਰਹੂਗਾ ਆਪਣਾ ਟੂਟੀਆਂ ਦਾ। ਪਹਿਲਾਂ ਇੱਥੇ ਦੀਆਂ ਫੁੱਟ ਫੁੱਟ ਦੇ ਟੋਟੇ ਲੱਗ ਜਾਣੇ ਇਹਨਾਂ ਤੇ। ਕਰਦੇ ਆ ਬਾਈ ਫਿਰ ਕੰਮ ਸ਼ੁਰੂ। ਕਿਚਨ ਦੀਆਂ ਟੂਟੀਆਂ ਚੱਕਤੀਆਂ ਉੱਪਰ ਤੇ ਲੈਵਲ ਫਰਸ਼ ਲੈਵਲ ਤੇ 42 ਇੰਚ ਤੇ ਕਰਤੀਆਂ ਟੂਟੀਆਂ। ਕਰ ਲੈ ਬਾਈ, ਮਾਰ ਲਓ ਝੀਰੀ।
RO ਦਾ ਪੁਆਇੰਟ ਆਪਾਂ ਇੱਧਰ ਰੱਖ ਤਿਆ ਤੇ ਦੋ ਇੱਕ ਪਰਲੇ ਪਾਸੇ ਵੀ RO ਦਾ ਪੁਆਇੰਟ, ਜਿੱਧਰ ਲੱਗਣਾ ਹੋਇਆ ਤਾਂ ਲੱਗ ਜਾਊਗਾ, ਬਾਅਦ ਦੀ ਗੱਲ ਆ, ਉਹ ਪੁਆਇੰਟ ਰੱਖੇ ਹੁੰਦੇ ਜਦੋਂ। ਤੇ ਬਾਈ ਕਿਚਨ ਵਾਲੀ ਹੌਦੀ ਵੀ ਆਪਾਂ ਨੇ ਪਲਾਸਟਰ ਕਰਤੀ, ਨੀਰੂ ਚੰਗੀ ਤਰ੍ਹਾਂ ਮਾਰ ਤਿਆ, ਫੁੱਟ ਬਾਈ ਫੁੱਟ ਦੀ ਬਣਾਈ ਆ ਕਿਚਨ ਵਾਲੀ ਹੌਦੀ। ਤੇ ਅੱਗੇ ਵਾਲੇ ਬਾਥਰੂਮ ਦੇ ਬਾਈ ਪਾਈਪ ਪੁਆਇੰਟ, ਸ਼ੇਡ ਦੇ ਪੁਆਇੰਟ ਪੱਟ ਕੇ ਉੱਚੇ ਕਰਨੇ ਆ। ਸੀਟ ਲੱਗੀ ਤੇ ਇੱਥੇ ਇਕੱਲੀ ਇੱਕ ਜੈੱਟ ਦਾ ਪੁਆਇੰਟ ਟੈਂਕੀ ਦਾ ਚੱਲ ਜਾਊਗਾ ਤੇ ਜੈੱਟ ਵਾਲਾ ਪੁਆਇੰਟ ਬਾਈ ਪੱਟ ਕੇ ਉੱਚਾ ਕਰਨਾ ਪਊਗਾ। ਤੇ ਇੱਕ ਬਾਹਰ ਵਾਸ਼ ਬੇਸਿਨ ਦਾ ਵਾਸਤੇ ਦੇਣਾ ਪੁਆਇੰਟ। ਤੇ ਬਾਈ ਆਹ ਟੂਟੀ ਹੋ ਗਈ ਟੈਂਕੀ ਵਾਲੀ ਤੇ ਆਹ ਹੋ ਗਈ ਫਰੈਸ਼ ਵਾਲੀ। ਫਰੈਸ਼ ਵਾਲੀ ਦੀ ਬਾਈ ਉੱਪਰ ਟੈਂਕੀ ਪਰ ਤੇ ਆਉਂਦਾ ਤਾ ਪਾਣੀ, ਉੱਪਰ ਤੇ ਘੁਮਾਇਆ ਵਾ ਤਾ ਪਲੰਬਰ ਨੇ। ਤੇ ਹੁਣ ਆਪਾਂ ਮੋਟਰ ਦੇ ਥਰੂ ਕਰੂੰਗੇ। ਮੋਟਰ ਲੱਗਣੀ ਉਹ ਸਾਹਮਣੇ ਕੰਧ ਦੇ ਵਿੱਚ ਮੋਟਰ ਲੱਗਣੀ ਆ, ਇਸ ਕਰਕੇ ਬਈ ਆਪਾਂ ਉੱਥੇ ਟੀ ਪਾ ਕੇ ਇਹਨੂੰ ਫਰਸ਼ ਵਿੱਚ ਘੁਮਾਉਂਗੇ। ਫਰੈਸ਼ ਵਾਲੀ ਟੂਟੀ ਹੁਣ ਆਪਾਂ ਨੇ ਸੱਜੇ ਹੱਥ ਕਰਨੀ ਆ ਤੇ ਆਹ ਦੂਜੀ ਟੈਂਕੀ ਵਾਲੀ ਟੂਟੀ ਆਪਣੇ ਖੱਬੇ ਹੱਥ ਕਰੂੰਗੇ। ਇੱਕ ਵਾਸ਼ ਬੇਸਿਨ ਵਾਸਤੇ ਪੁਆਇੰਟ ਦੇਣਾ ਹੈ। ਆਜੋ ਬਾਈ, ਫਿਰ ਇਹਦਾ ਵੀ ਕਰਦੇ ਆ ਭੰਨ ਤੋੜ, ਵੱਢ ਟੁੱਕ। ਫਰੈਸ਼ ਵਾਲਾ ਬਾਈ ਆਪਾਂ ਇੱਥੇ ਵੱਢ ਕੇ ਐਂਡ ਕੈਪ ਲਾ ਦੂੰਗੇ ਤੇ ਥੜੀ ਜਿਹੀ ਇੱਥੇ ਤੇ ਆਪਾਂ ਤੋੜਤੀ ਉਹ। ਤੇ ਜੈੱਟ ਦਾ ਪੁਆਇੰਟ ਆਪਾਂ ਨੇ ਉੱਪਰ ਚੱਕਤਾ। ਟੂਟੀਆਂ ਦੇ ਦੋ ਪੁਆਇੰਟ ਦੇ ਤੇ ਤੇ ਇੱਕ ਬਾਈ ਵਾਸ਼ ਬੇਸਿਨ ਦਾ ਪੁਆਇੰਟ ਦੇ ਤਿਆ ਤੇ ਫਰੈਸ਼ ਵਾਲੀ ਲਾਈਨ ਬਾਈ ਐਂਡ ਕੈਪ ਕਰਤੀ ਪਿੱਛੇ ਹੀ। ਤੇ ਹੁਣ ਆਪਾਂ ਲੱਗੇ ਮੋਟਰ ਦੇ ਪੁਆਇੰਟ ਸੈੱਟ ਕਰਨ। ਇੱਥੇ ਮੋਟਰ ਫਿੱਟ ਹੋਣੀ ਹੈ ਤੇ ਪੌੜੀ ਥੱਲੇ ਦੀ ਬਾਈ ਪਹਿਲਾਂ ਮੋਟਰ ਲੱਗੀ ਵੀ। ਆਹ ਥੱਲੇ ਬਣੇ ਹੋਏ ਤੇ ਪੁਆਇੰਟ, ਤੇ ਉੱਥੇ ਇਹਨੂੰ ਵੱਢ ਕੇ ਉਹਦੇ ਨਾਲ ਜਿੱਥੇ ਬਾਲ ਲੱਗਿਆ ਉਹਦੇ ਨਾਲ ਜੋੜ ਦੂੰਗੇ। ਤੇ ਇਹ ਬਾਈ ਆਊਟਲੈਟ ਲਾਈਨ ਹੋ ਗਈ ਆਪਣੀ, ਚੜ੍ਹਾਉਣੇ ਵਾਲੀ ਹੋ ਜੂਗੀ ਤੇ ਪਰਾਂ ਬਾਲ ਪਾ ਕੇ ਥੋੜ੍ਹੀ ਜਿਹੀ ਲਾਈਨ ਉੱਪਰ ਚੱਕ ਦੂੰਗੇ। ਮੋਟਰ ਦੇ ਪੁਆਇੰਟ ਬਾਈ ਚੱਕ ਤੇ ਇਹਦੇ ਮਿੱਟੀ ਭਰਤ ਪੈਣੇ ਦੇ ਬਾਅਦ ਫਿਰ ਟੀ ਪਾ ਦੂੰਗੇ ਇਹਨੂੰ, ਠੀਕ ਹੈ ਜੀ, ਜਿਹੜਾ ਆਪਾਂ ਫਰੈਸ਼ ਵਾਲੇ ਦੀ ਲਾਈਨ ਜੋੜਨੀ ਆ।
ਠੀਕ ਹੈ ਜੀ।
ਤੇ ਪੌੜੀ ਥੱਲੇ ਆਪਣਾ ਤੁਹਾਡਾ ਜੋੜ ਤੇ ਆ।
ਬੰਦ ਹੋ ਜਾਊਗਾ।
ਹਾਂ, ਉਹ ਥੱਲੇ ਪੌੜੀ ਦੇ ਭਰਤ ਪੈ ਕੇ ਬੰਦ ਹੋ ਜਾਊਗਾ। ਤੇ ਕਨੈਕਸ਼ਨ ਵੀ ਇੱਕ ਵਾਰ ਦਿਖਾ ਦਿੰਨੇ ਆ। ਆਹ ਹੈ ਕਨੈਕਸ਼ਨ ਵੀ ਝੀਰੀ 'ਚ ਕਰਤਾ। ਠੀਕ ਹੈ ਭਾਜੀ, ਇਸ 'ਤੇ ਢੱਕਣ ਰੱਖ ਦਿਓ। ਤੇ ਬਾਈ ਅੱਜ ਦੀ ਵੀਡੀਓ 'ਚ ਆਪਣਾ ਇੰਨਾ ਕੁ ਕਾਰਜਕ੍ਰਮ ਤਾਂ ਆਪਣਾ ਇੱਥੇ ਹੀ ਸਮਾਪਤ ਕਰਦੇ ਹਾਂ ਅੱਜ ਦਾ ਬਲੌਗ, ਤੇ ਮਿਲਦੇ ਹਾਂ ਸਵੇਰੇ 8 ਵਜੇ ਨਵੇਂ ਬਲੌਗ ਦੇ ਨਾਲ। ਦਿਓ ਫਿਰ ਸਾਨੂੰ ਇਜਾਜ਼ਤ ਬਾਈ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।